ਅੱਜ ਦੇ ਦਿਨ ਦੇ ਉੱਤੇ ਦੇਖੋ, ਰਾਜ ਕਰਦੀਆਂ ਸਰਕਾਰਾਂ ਤਾਂ ਗਣਤੰਤਰ ਦਿਵਸ ਮਨਾ ਕੇ, ਪਰੇਡ ਕਰਕੇ ਦੁਨੀਆ ਨੂੰ ਇਹ ਮੈਸੇਜ ਦਿੰਦੀਆਂ ਨੇ ਵੀ ਸਾਡਾ ਭਾਰਤ ਹੈ ਜਿਹੜਾ, ਇਹਦੇ 'ਚ ਬਿਲਕੁਲ ਅਸੀਂ ਜਮਹੂਰੀਅਤ ਵਾਲਾ ਜਿਹੜਾ ਰਾਜ ਹੈ ਉਸ ਨੂੰ ਹੰਢਾ ਰਹੇ ਹਾਂ। ਅਸੀਂ ਅੱਜ ਦੇ ਦਿਨ ਤੇ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਕਿਸਾਨ, ਮਜ਼ਦੂਰ, ਹਰ ਵਰਗ ਦੇ ਲੋਕ ਜਿਹੜੇ ਇਹ ਦੱਸਣ ਲਈ ਟਰੈਕਟਰਾਂ ਨੂੰ ਸੜਕਾਂ ਤੇ ਲੈ ਕੇ ਆਏ ਆ ਕਿ ਸਾਨੂੰ ਲਗਭਗ ਸਾਢੇ ਗਿਆਰਾਂ ਮਹੀਨੇ ਹੋ ਗਏ ਸੜਕਾਂ ਤੇ ਬੈਠੇ ਹਾਂ। ਕੇਂਦਰ ਸਰਕਾਰ ਨਾ ਤਾਂ ਸਾਡੀਆਂ ਮੰਗਾਂ ਮੰਨਦੀ ਹੈ, ਲੰਬਾ ਸਮਾਂ ਹੋ ਗਿਆ ਕਿਸਾਨਾਂ ਨੂੰ। ਸਗੋਂ ਇਸ ਮੁਲਕ ਦੇ ਅੰਦਰ ਉੱਨੀ ਸੌ ਪੰਜਾਹ ਤੋਂ ਲੈ ਕੇ ਜਿਹੜੇ ਸੰਵਿਧਾਨ ਦੀਆਂ ਗੱਲਾਂ ਅੱਜ ਤੱਕ ਕੀਤੀਆਂ ਜਾਂਦੀਆਂ ਰਹੀਆਂ ਨੇ ਵੀ ਸੰਵਿਧਾਨ ਸਭਨਾਂ ਨੂੰ ਇੱਥੇ ਹੱਕ ਦਿੰਦਾ ਹੈਗਾ, ਸਾਡੀ ਭਾਰਤ ਦੀ ਸਰਕਾਰ ਹੈ ਜਿਹੜੀ, ਉਹ ਭਾਰਤ ਦੀ ਸਰਕਾਰ ਨੇ ਕਿਸਾਨਾਂ ਦਾ ਸੰਵਿਧਾਨਕ ਹੱਕ ਬਿਲਕੁਲ ਮਾਰਿਆ ਹੋਇਆ ਹੈਗਾ। ਇਹ ਸਿਰਫ ਇੱਕ ਦਿਖਾਵੇ ਦੇ ਤੌਰ ਤੇ ਅੱਜ ਦੇ ਦਿਨ ਨੂੰ ਬੜਾ ਉਚਾਇਆ ਜਾਵੇਗਾ, ਪ੍ਰਚਾਰਿਆ ਜਾਵੇਗਾ, ਪਰ ਇਸ ਮੁਲਕ ਦੀਆਂ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਰਾਜ ਕਰਦੀਆਂ ਸਰਕਾਰਾਂ ਆਪਦੇ ਮੁਤਾਬਕ ਜਿਹੜਾ ਢਾਲਣ ਦੇ ਯਤਨ ਕਰ ਰਹੀਆਂ ਨੇ, ਜਿਹਦੇ ਵਿੱਚ ਸਪਸ਼ਟ ਤੌਰ ਤੇ ਦੇਖਣਾ ਹੋਵੇ ਕਿ ਭਾਰਤ ਦੇ ਕਿਸਾਨਾਂ ਦੀ ਰਾਜਧਾਨੀ ਹੈ ਦਿੱਲੀ। ਪੰਜਾਬ ਦੇ ਕਿਸਾਨਾਂ ਨੂੰ, ਭਾਰਤ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਸਗੋਂ ਉਹਨਾਂ ਤੇ ਗੋਲੀਆਂ ਮਾਰ ਕੇ, ਅੱਥਰੂ ਗੈਸ ਦੇ ਗੋਲੇ ਸੁੱਟ ਕੇ, ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਮਾਰ ਕੇ ਜ਼ਖਮੀ ਕੀਤਾ ਜਾ ਰਿਹਾ ਹੈ। ਇਹ ਕਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੀਆਂ ਨੇ ਸਰਕਾਰਾਂ ਵੀ ਅਸੀਂ ਸੰਵਿਧਾਨ ਨੂੰ ਅਪਣਾ ਰਹੇ ਹਾਂ? ਸੋ ਇਸ ਰੋਸ ਵਜੋਂ ਕਿ ਸਾਡੇ ਕਿਸਾਨਾਂ ਦਾ ਇਸ ਮੁਲਕ ਦੇ ਵਿੱਚ ਬਹੁਤ ਵੱਡਾ ਹਿੱਸਾ ਹੈ, ਪੰਜਾਹ ਪਰਸੈਂਟ ਤੋਂ ਉੱਪਰ ਆਬਾਦੀ ਹੈ ਕਿਸਾਨਾਂ ਦੀ, ਹੋਰ ਲੋਕ ਨੇ ਜਿਹੜੇ ਉਹ ਕਿਸਾਨੀ ਨਾਲ ਜੁੜ ਕੇ ਆਪਦੇ ਰੁਜ਼ਗਾਰ, ਆਪਦੇ ਬੱਚੇ ਪਾਲਦੇ ਹੈਗੇ ਆ। ਸੋ ਇਹ ਵਾਜਬ ਮੰਗਾਂ ਉਹਨਾਂ ਦੀਆਂ ਪ੍ਰਵਾਨ ਕਰੇ ਕੇਂਦਰ ਸਰਕਾਰ, ਇਹ ਰੋਸ ਵਜੋਂ ਅੱਜ ਪੂਰੇ ਭਾਰਤ ਦੇ ਵਿੱਚ ਕਿਸਾਨ ਆਪਦੇ ਖੇਤੀ ਕਰਨ ਵਾਲੇ ਸੰਦ ਟਰੈਕਟਰ ਲੈ ਕੇ ਅੱਜ ਸੜਕਾਂ ਤੇ ਨਿਕਲੇ ਹੈ, ਜਿਹਦੇ ਵਿੱਚ ਆਪਾਂ ਵੀ ਸੰਗਰੂਰ ਦੇ ਵਿੱਚ ਬੀਜੇਪੀ ਦੇ ਮੁੱਖ ਦਫ਼ਤਰ ਦੇ ਮੂਹਰੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਸੇ ਤਰ੍ਹਾਂ ਹੀ ਤਹਿਸੀਲਾਂ ਦੇ ਮੂਹਰੇ ਕਿਸਾਨ ਪ੍ਰਦਰਸ਼ਨ ਕਰਨਗੇ, ਸ਼ਾਪਿੰਗ ਮਾਲਾਂ ਦੇ ਮੂਹਰੇ ਕਰਨਗੇ, ਸੈਲੋਆਂ ਦੇ ਮੂਹਰੇ ਕਰਨਗੇ। ਲੱਖਾਂ ਦੀ ਗਿਣਤੀ 'ਚ ਟਰੈਕਟਰ ਨੇ ਜਿਹੜੇ ਕਿਸਾਨਾਂ ਦੇ ਅੱਜ ਸੜਕਾਂ ਤੇ ਨੇ, ਕੇਂਦਰ ਸਰਕਾਰ ਨੂੰ ਤੇ ਦੁਨੀਆ ਨੂੰ ਇਹ ਦੱਸਣ ਲਈ ਕਿ ਭਾਈ ਜੋ ਤੁਸੀਂ ਕਹਿ ਰਹੇ ਹੋ ਵੀ ਸਭ ਤੋਂ ਵੱਧ ਜਮਹੂਰੀਅਤ ਵਾਲਾ ਰਾਜ ਹੈ ਭਾਰਤ ਦੇਸ਼ ਹੈ, ਇਹ ਜਮਹੂਰੀਅਤ ਨਹੀਂ, ਇਹ ਕਿਸਾਨਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ, ਸਿਰਫ ਕਾਰਪੋਰੇਟਾਂ ਨੂੰ ਖੁਸ਼ ਕਰ ਰਹੀ ਹੈ ਭਾਰਤ ਦੀ ਸਰਕਾਰ। ਇਸ ਤੋਂ ਬਾਹਰ ਆਵੇ, ਕਾਰਪੋਰੇਟ ਨੀਤੀਆਂ ਤੋਂ ਲੋਕ ਪੱਖੀ ਨੀਤੀਆਂ ਦੀ ਲੋੜ ਹੈ।
ਇਹਨੂੰ ਟਰੈਕਟਰ ਮਾਰਚ ਦਾ ਨਾਮ ਦਿੱਤਾ ਗਿਆ ਕਿ ਟਰੈਕਟਰ ਪਰੇਡ ਦਾ, ਕਿਉਂਕਿ ਟਰੈਕਟਰ ਇੱਕ ਥਾਂ ਤੇ ਖੜ ਗਏ ਨੇ ਆ ਕੇ।
ਇਹ ਕੁਝ ਸਮਾਂ ਟਰੈਕਟਰ ਇੱਥੇ ਬੀਜੇਪੀ ਦੇ ਦਫ਼ਤਰਾਂ ਮੂਹਰੇ, ਸ਼ਾਪਿੰਗ ਮਾਲਾਂ ਮੂਹਰੇ, ਸੈਲੋਆਂ 'ਚ ਮੂਹਰੇ ਖੜਨਗੇ, ਬੁਲਾਰੇ ਦੱਸਣਗੇ ਸਾਰੇ ਲੋਕਾਂ ਨੂੰ, ਮੀਡੀਆ ਚੈਨਲ ਨੂੰ, ਹਰ ਵਰਗ ਦੇ ਲੋਕਾਂ ਨੂੰ ਵੀ ਸਾਡਾ ਅੱਜ ਦਾ ਮੈਸੇਜ ਕੀ ਹੈਗਾ, ਸਾਡੀਆਂ ਮੰਗਾਂ ਕੀ ਹੈਗੀਆਂ, ਸਾਡੇ ਮਸਲੇ ਕੀ ਹੈਗੇ। ਤੇ ਨਾਲ ਦੀ ਨਾਲ ਇਹ ਪਰੇਡ ਦੇ ਤੌਰ ਤੇ, ਪ੍ਰਚਾਰ ਦੇ ਤੌਰ ਤੇ ਜਿੱਥੋਂ ਜਿੱਥੋਂ ਦੀ ਲੰਘਣਗੇ ਇਹ ਪ੍ਰਚਾਰ ਵੀ ਕਰਨਗੇ। ਇਹ ਝੰਡੇ ਝੂਲਦੇ ਟਰੈਕਟਰਾਂ ਦੇ ਬੰਨੇ ਹੋਏ ਇਹ ਕਿਸਾਨਾਂ ਨੂੰ, ਆਮ ਲੋਕਾਂ ਨੂੰ ਕਹਿਣਗੇ ਕਿ ਕਿਰਤੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਨਹੀਂ ਤੇ ਸਰਕਾਰਾਂ ਨੇ ਸਾਡੀਆਂ ਬਾਜ਼ਾਰਾਂ ਨੇ ਜਿਹੜੀਆਂ ਉਹ ਕਾਰਪੋਰੇਟ ਦੇ ਹਵਾਲੇ ਕਰ ਦੇਣੀਆਂ ਨੇ। ਸ਼ਾਪਿੰਗ ਮਾਲ ਦੇ ਮੂਹਰੇ ਖੜ੍ਹੇ ਟਰੈਕਟਰ ਸੁਨੇਹਾ ਦੇ ਕੇ ਜਾਣਗੇ ਕਿ ਅਠਾਰਾਂ ਸੌ ਦੁਕਾਨ ਤਬਾਹ ਹੁੰਦੀ ਹੈ ਇੱਕ ਸ਼ਾਪਿੰਗ ਮਾਲ ਆਉਣ ਦੇ ਨਾਲ, ਇਹ ਦੇ ਨਾਲ ਸਾਡੀ ਬੇਰੁਜ਼ਗਾਰੀ 'ਚ ਵਾਧਾ ਹੋਏਗਾ, ਸਾਡੇ ਬਾਜ਼ਾਰ ਅੰਬਾਨੀਆਂ ਅਡਾਨੀਆਂ ਦੇ ਹੱਥਾਂ 'ਚ ਆਉਣਗੇ। ਸ਼ੈਲੋਆਂ ਦੇ ਮੂਹਰੇ ਖੜ੍ਹ ਕੇ ਸੁਨੇਹਾ ਦੇਵਾਂਗੇ ਕਿ ਕਿਰਤੀ ਲੋਕਾਂ ਨੂੰ, ਇਕਿਆਸੀ ਕਰੋੜ ਲੋਕ ਨੇ ਜਿਨ੍ਹਾਂ ਨੂੰ ਅੱਜ ਸਸਤਾ ਅਨਾਜ ਮਿਲ ਰਿਹਾ ਹੈ, ਇਹ ਸਸਤਾ ਅਨਾਜ ਨਹੀਂ ਮਿਲੇਗਾ ਜੇ ਕਾਰਪੋਰੇਟਾਂ ਦੇ ਹਵਾਲੇ ਅਨਾਜ ਚਲਿਆ ਗਿਆ। ਸੋ ਮਤਲਬ ਜਿੱਥੇ ਵੀ ਅਸੀਂ ਖੜਾਂਗੇ, ਅਸੀਂ ਕੋਈ ਮੈਸੇਜ ਦੇ ਕੇ ਜਾਵਾਂਗੇ। ਜੇ ਬੀਜੇਪੀ ਦੇ ਮੁੱਖ ਦਫ਼ਤਰ ਦੇ ਮੂਹਰੇ ਖੜ੍ਹੇ ਹਾਂ ਤਾਂ ਇਹਨਾਂ ਨੂੰ ਕਹਿਣ ਆਇਆ ਕਿ ਅੰਬਾਨੀਆਂ ਅਡਾਨੀਆਂ ਨੂੰ ਖੁਸ਼ ਕਰਨਾ ਬੰਦ ਕਰੋ। ਇਸ ਮੁਲਕ ਹੈ ਜਿਹੜਾ ਭਾਰਤ, ਜੋ ਇਹ ਸੰਵਿਧਾਨ ਹੈ ਭਾਰਤ ਦਾ, ਉਹ ਹਰ ਵਰਗ ਲਈ, ਲੋਕਾਂ ਲਈ ਚੁਣੀਆਂ ਜਾਂਦੀਆਂ ਸਰਕਾਰਾਂ ਲੋਕਾਂ ਦੁਆਰਾ ਲੋਕਾਂ ਖਾਤਰ ਹੁੰਦੀਆਂ ਤੇ ਸਿਰਫ ਅੰਬਾਨੀਆਂ ਅਡਾਨੀਆਂ ਨੂੰ ਖੁਸ਼ ਕਰਨ ਲਈ ਨਹੀਂ ਹੁੰਦੀਆਂ। ਤੇ ਕਿਸਾਨ ਮਜ਼ਦੂਰ ਓਨਾ ਚਿਰ ਪਿੱਛੇ ਨਹੀਂ ਹਟਣਗੇ, ਸੰਘਰਸ਼ ਕਰਨਗੇ ਤਿੱਖਾ ਹੋਰ, ਜਿੰਨਾ ਚਿਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ।
ਜਿਹੜਾ ਪ੍ਰੋਟੈਸਟ ਆ ਜਾਂ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕੀਤਾ ਗਿਆ?
ਪ੍ਰੋਟੈਸਟ ਤਾਂ ਲਗਭਗ ਇਹ ਦਸ ਵਜੇ ਤੋਂ ਸ਼ੁਰੂ ਹੋ ਗਿਆ, ਜਦੋਂ ਕਿਸਾਨ ਆਪਦੇ ਘਰੋਂ ਤਿਆਰ ਹੋ ਕੇ ਸੜਕਾਂ ਤੇ ਆ ਗਏ ਟਰੈਕਟਰਾਂ ਦੇ ਝੰਡੇ ਬੰਨ੍ਹ ਕੇ। ਇਹ ਸ਼ਾਮ ਪੰਜ ਵਜੇ ਤੱਕ ਕਿਸਾਨ ਆਪਦੇ ਘਰਾਂ ਨੂੰ ਵਾਪਸ ਚਲੇ ਜਾਣਗੇ। ਪੂਰੇ ਅੱਧਾ ਘੰਟੇ ਦਾ ਕਰੀਬ ਪੀਰੀਅਡ ਹੈਗਾ ਸਾਡਾ। ਕਿਸਾਨ ਦੂਰੋਂ ਨੇੜਿਓਂ ਟਰੈਕਟਰ ਲੈ ਕੇ ਆ ਗਏ ਤੇ ਇਹ ਤੋਂ ਬਾਅਦ ਬਸ ਅਸੀਂ ਚਲੇ ਜਾਣਾ।
ਗਿਣਤੀ ਦੀ ਗੱਲ ਕਰੀਏ, ਕਿੰਨੇ ਟਰੈਕਟਰ ਇਸ?
ਹਜ਼ਾਰਾਂ 'ਚ ਟਰੈਕਟਰ ਨੇ ਜਿਹੜੇ ਅੱਜ ਦੇ ਇੱਥੇ ਸੰਗਰੂਰ ਸੰਗਰੂਰ 'ਚ ਹਜ਼ਾਰਾਂ ਤੋਂ ਵੱਧ ਦੀ ਗਿਣਤੀ ਟਰੈਕਟਰਾਂ ਦੀ ਹੈਗੀ ਹੈ। ਲੋਕ ਆਪ ਮੁਹਾਰੇ ਪਿੰਡਾਂ 'ਚੋਂ ਜਿੱਥੋਂ ਦੀ ਲੰਘੇ ਟਰੈਕਟਰਾਂ ਦੇ ਝੰਡੇ ਬੰਨ੍ਹ ਕੇ ਨਾਲ ਤੁਰੇ। ਮਤਲਬ ਕਿਸਾਨ ਤੰਗ ਹੋ ਰਿਹਾ ਹੈ, ਕਿਸਾਨ ਕਰਜ਼ੇ ਤੋਂ ਆ ਕੇ ਖੁਦਕੁਸ਼ੀਆਂ ਕਰ ਰਿਹਾ, ਹਰ ਵਰਗ ਦੇ ਲੋਕ ਤੰਗ ਨੇ। ਜਦੋਂ ਵੀ ਅਸੀਂ ਸੱਦਾ ਦਿੱਤਾ ਹੈਗਾ ਕਿਸਾਨ ਮਜ਼ਦੂਰ ਮੋਰਚਾ ਨੇ, ਐਸਕੇਐਮ ਨਾਨ ਪੋਲੀਟੀਕਲ ਨੇ, ਲੋਕਾਂ ਨੇ ਸੱਦੇ ਨੂੰ ਕਬੂਲਿਆ ਹੈਗਾ। ਭਾਵੇਂ ਪੰਜਾਬ ਬੰਦ ਦੀ ਗੱਲ ਹੋਵੇ, ਭਾਵੇਂ ਟਰੈਕਟਰ ਮਾਰਚ ਦੀ ਗੱਲ ਹੋਵੇ, ਭਾਵੇਂ ਰੇਲਾਂ ਨੂੰ ਜਾਮ ਕਰਨ ਦਾ ਸੱਦਾ ਹੋਵੇ, ਕਿਸਾਨ ਔਖੇ ਨੇ, ਕਿਸਾਨ ਖੁਦਕੁਸ਼ੀਆਂ ਕਰਦੇ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ।